ਸਤਿ ਸ਼੍ਰੀ ਅਕਾਲ ਦੋਸਤੋ, 1 ਸਤੰਬਰ ਤੋਂ ਕਹਿੰਦੇ 1 ਸਤੰਬਰ ਨੂੰ ਨਹੀਂ ਹੋਵੇਗੀ online payment, Google Pay, PhonePe ਵਰਗੀਆਂ ਸਹੂਲਤਾਂ ਹੋਣਗੀਆਂ ਪ੍ਰਭਾਵਿਤ। ਇਹ ABP ਸਾਂਝੇ ਨੇ ਜਾਣਕਾਰੀ ਸਾਂਝੀ ਕਰੀ ਹੈ ਤੇ ਇਹਦੇ ਨਾਲ ਗੱਲ ਇਹ ਹੈ ਵੀ ਟਰਾਈ ਨੇ ਜਿਹੜਾ ਨਵਾਂ ਰੂਲ ਇੱਕ ਸ਼ੁਰੂ ਕਰਿਆ, ਬਹੁਤ ਵਧੀਆ ਹੈਗਾ, ਕਿਉਂਕਿ ਮੈਂ ਜਦੋਂ ਪੂਰੀ ਜਾਣਕਾਰੀ ਪੜ੍ਹੀ ਆ, ਤੁਹਾਡੇ ਨਾਲ ਵੀ ਸਾਂਝੀ ਕਰਦਾ, ਤੇ ਆਨਲਾਈਨ ਫਰਾਡ ਹੈ ਜਿਹੜਾ ਬਹੁਤ ਵੱਡੇ ਤੌਰ ਤੇ ਰੁਕ ਜੂਗਾ। ਹੁਣ ਹੁੰਦਾ ਕੀ ਹੈ ਕਿ ਅਸੀਂ ਕੋਈ ਚੀਜ਼ ਮੰਗਾਉਂਦੇ ਆ, ਫੂਡ ਡਿਲੀਵਰੀ, ਆਨਲਾਈਨ ਕੋਈ ਡਿਲੀਵਰੀ, ਤਾਂ ਉਹਦੇ ਵਿੱਚ ਉਹ ਹੁੰਦਾ ਮੈਸੇਜ ਭੇਜਦਾ, ਅਸੀਂ OTP ਦਿੰਦੇ ਹਾਂ ਤਾਂ ਉਹ ਪਾਰਸਲ ਸਾਨੂੰ ਦੇ ਦਿੰਦਾ। ਇਸੇ ਤਰ੍ਹਾਂ ਦੇ ਨਾਲ ਜੇ ਤੁਸੀਂ ਕੈਬ 'ਚ ਬੈਠਦੇ ਹੋ ਜਾਂ ਬਾਈਕ ਟੈਕਸੀ ਲੈਂਦੇ ਹੋ, ਜੋ ਵੀ ਇਸ ਤਰ੍ਹਾਂ ਦੇ ਕੰਮ ਨੇ ਜਿੱਥੇ OTP ਆਉਂਦਾ ਹੈਗਾ, ਪੇਮੈਂਟ ਬੈਂਕ 'ਚ ਕਢਾਉਣੀ ਹੋਵੇ ਜਾਂ ਫਿਰ ਬੈਂਕ 'ਚੋਂ ਪੇਮੈਂਟ ਲੈਣੀ ਹੋਵੇ, ਆਨਲਾਈਨ ਪੇਮੈਂਟ ਕਿਸੇ ਨੂੰ ਦੇਣੀ ਹੋਵੇ ਤਾਂ OTP ਆਉਂਦਾ ਹੈਗਾ। ਪਰ ਹੁਣ ਇਹ ਦਿੱਕਤ ਕਿਉਂ ਆ ਸਕਦੀ ਹੈ? ਇਹਨਾਂ ਨੇ ਜਿਹੜੀ ਲਿਖੀ ਆ ਉਹ ਸਮਝੀ ਹੈ, ਹੈਡਿੰਗ ਵੀ ਗਲਤ ਨਹੀਂ ਹੈਗਾ। ਖੈਰ, ਇਹਦੇ ਵਿੱਚ ਇਹ ਹੈ ਵੀ ਜਦੋਂ ਵੀ ਹੁਣ ਟਰਾਈ ਨੇ ਅੱਗੇ ਨੂੰ ਕਰ ਕੀ ਦਿੱਤਾ, ਇਹਦੇ ਵਿੱਚ ਇਹ ਲਿਖਦੇ ਨੇ, ਕਹਿੰਦੇ ਕਿ ਆਪਦੇ ਜ਼ਿਆਦਾਤਰ ਕੰਮਾਂ ਦੇ ਲਈ ਫੋਨ ਲੋਕ ਯੂਜ਼ ਕਰਦੇ ਨੇ। ਪਿਛਲੇ ਕੁਝ ਦਿਨਾਂ ਦੇ ਵਿੱਚ ਸਪੈਮ ਕਾਲਾਂ, ਮੈਸੇਜ, ਆਨਲਾਈਨ ਧੋਖਾਧੜੀ ਕਰਨ ਦੇ ਬਹੁਤ ਮਾਮਲੇ ਸਾਹਮਣੇ ਆਏ ਨੇ ਤੇ ਆ ਵੀ ਰਹੇ ਨੇਗੇ। ਟਰਾਈ ਦੇ ਵੱਲੋਂ ਸਪੈਮ ਨੀਤੀ ਨੂੰ ਸੋਧਣ ਤੋਂ ਬਾਅਦ ਇਹ ਫੈਸਲਾ ਕੀਤਾ ਹੈ ਕਿ 1 ਸਤੰਬਰ ਤੋਂ ਸਪੈਮ ਨਿਯਮਾਂ ਨੂੰ ਲਾਗੂ ਕਰਨਾ ਹੋਊਗਾ ਤੇ ਇਹਦੇ ਬਾਰੇ 'ਚ ਟਰਾਈ ਨੇ ਪਹਿਲਾਂ ਹੀ ਟੈਲੀਕਾਮ ਕੰਪਨੀਆਂ ਨੂੰ ਸਪੈਮ ਮੈਸੇਜ 'ਚ ਕਾਲ ਤੇ ਪਾਬੰਦੀ ਲਾਉਣ ਦਾ ਕੰਮ ਸ਼ੁਰੂ ਕਰਨ ਦੇ ਹੁਕਮ ਦੇ ਦਿੱਤੇ ਨੇਗੇ। 21 ਅਗਸਤ ਤੋਂ ਬਾਅਦ ਮੋਬਾਈਲ ਯੂਜ਼ਰਸ ਲਈ ਮੁਸ਼ਕਲਾਂ ਆ ਸਕਦੀਆਂ ਨੇ। ਉਹ ਇਸ ਕਰਕੇ ਕਿਉਂਕਿ ਜਿਹੜੇ ਯੂਜ਼ਰਸ ਉਹਨਾਂ ਕੋਲ ਰਜਿਸਟਰ ਨਹੀਂ ਹੋਣਗੇ ਕੰਪਨੀਜ਼ ਦੇ ਕੋਲੇ, ਤਾਂ ਹੋਇਆ ਇਹ ਕਰੂਗਾ, ਯਾਨੀ ਕਿ ਮੈਂ ਰਜਿਸਟਰ ਨਹੀਂ ਹੈਗਾ, ਮੈਨੇ ਤੁਹਾਨੂੰ ਪਾਰਸਲ ਦੇਣਾ, ਮੈਂ ਕਹੂੰਗਾ ਮੈਂ ਤੁਹਾਡਾ ਕੋਡ ਭਰੂੰਗਾ, ਤੁਹਾਡੇ ਕੋਲ OTP ਆਊਗਾ, ਤੁਸੀਂ ਮੈਨੂੰ OTP ਦਿਓਗੇ, ਫਿਰ ਉਹ ਕੋਈ ਵੀ ਚੀਜ਼ ਹੈ, ਯਾਨੀ ਕਿ ਅਸੀਂ ਲੈਣ ਦੇਣ ਕਰ ਰਹੇ ਹਾਂ, ਤਾਂ OTP ਮੈਂ ਭਰੂੰਗਾ, ਓਕੇ ਹੋ ਜਾਊਗਾ, ਯਾਨੀ ਕਿ ਤੁਸੀਂ ਸਹੀ ਬੰਦੇ ਹੋ। ਪਰ ਹੁਣ ਇਹ ਹੈ ਵੀ ਜੇਕਰ ਉਹ ਕੰਪਨੀ ਮੋਬਾਈਲ ਕੰਪਨੀ ਕੋਲ ਰਜਿਸਟਰ ਨਹੀਂ, ਮੈਂ ਉਰੋਂ OTP ਭੇਜੂੰਗਾ, ਤੁਹਾਡੇ ਕੋਲ OTP ਨਹੀਂ ਆਊਗਾ ਜੇਕਰ ਉਹ ਰਜਿਸਟਰ ਨਹੀਂ ਹੈਗੀ, ਤਾਂ ਇਹਦੇ ਵਿੱਚ ਹੋ ਸਕਦਾ ਵੀ ਉਹ ਰਸਤੇ 'ਚ ਹੀ ਫਸ ਜੇ। ਹੁਣ ਇਹ ਜਿਹੜੀ ਲਿਖਦੇ ਨੇ, ਕਹਿੰਦੇ ਭਾਰਤ 'ਚ 21 ਅਗਸਤ ਤੋਂ ਬਾਅਦ ਮੋਬਾਈਲ ਯੂਜ਼ਰਸ ਲਈ ਮੁਸ਼ਕਲਾਂ ਵੱਧ ਸਕਦੀਆਂ ਨੇ। OTP ਅਤੇ ਬੈਂਕ OTP ਤੇ OTP delivery ਮਿਲਣ ਵਿੱਚ ਦਿੱਕਤਾਂ ਆ ਸਕਦੀਆਂ ਨੇ। SMS ਤੁਹਾਡੇ ਤੱਕ ਪਹੁੰਚਣ ਪਹਿਲਾਂ ਤੋਂ ਟੈਲੀਕਾਮ ਕੰਪਨੀਆਂ ਉਹਨੂੰ ਹੋ ਸਕਦਾ ਜਿਹੜਾ ਬਲੌਕ ਕਰ ਦੇਣ। ਟਰਾਈ ਦਾ ਕਹਿਣਾ ਹੈ ਕਿ ਲੋਕਾਂ ਦਾ ਡਾਟਾ ਨੂੰ ਫਰਜ਼ੀ ਮੈਸੇਜ ਅਤੇ ਉਹਨਾਂ ਵਿੱਚ ਲਿੰਕ ਹੋਣ ਦਾ ਖਤਰਾ ਹੈ, ਜਿਸ ਵਿੱਚ ਬੈਂਕ ਖਾਤਿਆਂ ਤੋਂ ਪੈਸੇ ਕਢਵਾਉਣ ਲਈ ਧੋਖਾਧੜੀ ਦੇ ਮਾਮਲੇ ਸ਼ਾਮਲ ਨੇ। ਟਰਾਈ ਨੇ ਟੈਲੀਕਾਮ ਕੰਪਨੀਆਂ ਨੂੰ ਫੋਨ ਨੰਬਰ ਰਜਿਸਟਰ ਕਰਨ ਲਈ ਕਿਹਾ ਹੈ ਤਾਂ ਜੋ ਫਰਜ਼ੀ ਕਾਲਾਂ, SMS ਤੇ ਰੋਕ ਲਾਈ ਜਾ ਸਕੇ ਤੇ 1 ਸਤੰਬਰ ਤੋਂ ਬਾਅਦ ਜੇਕਰ ਕਿਸੇ ਨੰਬਰ ਤੇ SMS ਆਉਂਦਾ ਹੈ ਤਾਂ ਟਰਾਈ ਦੀ ਸੂਚੀ ਵਿੱਚ ਰਜਿਸਟਰ ਨਹੀਂ ਹੈਗਾ, ਤਾਂ ਉਹ ਤੁਹਾਡੇ ਤੱਕ ਨਹੀਂ ਪਹੁੰਚੇਗਾ, ਤਾਂ ਉਸ ਨੂੰ ਸਪੈਮ SMS ਮੰਨਿਆ ਜਾ ਸਕਦਾ ਤੇ ਬਲੈਕ ਲਿਸਟ ਕੀਤਾ ਜਾ ਸਕਦਾ ਹੈ। ਇਸ ਮਾਮਲੇ 'ਚ ਬੈਂਕ ਦਾ OTP, third party platform ਤੇ ਲੌਗਇਨ ਕਰਨਾ ਆਦਿ ਵੀ ਸ਼ਾਮਲ ਨੇ। ਟਰਾਈ ਦੇ ਨਵੇਂ ਸਪੈਮ ਨਿਯਮਾਂ ਦੀ ਸ਼ੁਰੂਆਤ ਤੋਂ ਬਾਅਦ ਕਹਿੰਦੇ ਫਰਜ਼ੀ ਸੰਦੇਸ਼ਾਂ ਨੂੰ ਰੋਕਿਆ ਜਾ ਸਕਦਾ ਤੇ ਦਰਅਸਲ ਬਹੁਤ ਸਾਰੇ ਲੋਕ ਅਜਿਹੇ ਹਨ ਜੋ ਬਿਨਾਂ ਸੋਚੇ ਸਮਝੇ ਆਪਣੇ ਫੋਨ ਤੇ ਮੈਸੇਜ ਤੇ ਕਲਿੱਕ ਕਰ ਲੈਂਦੇ ਨੇ ਤੇ ਉਦੋਂ ਬਾਅਦ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ। ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਇਹ ਬਹੁਤ ਵਧੀਆ ਗੱਲ ਹੈ ਕਿ ਆਖਰ ਜਿਹੜੀਆਂ ਕੰਪਨੀਆਂ ਜਿਹੜੀਆਂ ਜੈਨੂਅਨ ਨੇਗੀਆਂ, ਕੋਈ ਓਲਾ, ਊਬਰ, ਜ਼ੋਮੈਟੋ, ਸਵੀਗੀ, ਯਾਨੀ ਕਿ ਇਸ ਤਰ੍ਹਾਂ ਦੀ ਕੰਪਨੀਆਂ ਨੇ, ਜੇਕਰ ਉਹ ਟਰਾਈ ਕੋਲ ਰਜਿਸਟਰ ਕਰਾ ਲੈਣਗੀਆਂ, ਉਹਨਾਂ ਦੇ ਮੈਸੇਜ ਆਈ ਜਾਣਗੇ। ਪਰ ਜਿਹੜੇ ਫਰੋਡੀ ਨੇਗੇ, ਉਹਨਾਂ ਦੇ ਮੈਸੇਜ ਹੁਣ ਬਲੌਕ ਹੋ ਜਾਇਆ ਕਰਨਗੇ ਆਟੋਮੈਟਿਕਲੀ, ਤੁਹਾਡੇ ਕੋਲ ਆਈ ਨਹੀਂ ਕਰਨਗੇ। ਇਹ ਕਹਿਣ ਦਾ ਭਾਵ ਕਿਤੇ ਨਾ ਕਿਤੇ ਟਰਾਈ ਦਾ ਹੈਗਾ ਤੇ ਕਹਿ ਸਕਦੇ ਹਾਂ ਇੱਕ ਚੰਗਾ ਕਦਮ ਹੈ, ਜਿਸ ਤੋਂ ਬਾਅਦ ਦਿੱਕਤਾਂ ਪਰੇਸ਼ਾਨੀਆਂ ਤਾਂ ਜ਼ਾਹਿਰ ਜਿਹੀ ਗੱਲ ਹੈ, ਕੋਈ ਨਵੀਂ ਚੀਜ਼ ਸ਼ੁਰੂ ਹੁੰਦੀ ਹੈ, ਪਰ ਇਹ ਦਿੱਕਤਾਂ ਪਰੇਸ਼ਾਨੀਆਂ ਬਹੁਤ ਛੋਟੀਆਂ ਨੇ ਉਹਨਾਂ ਦੇ ਮੁਕਾਬਲੇ ਜਦੋਂ ਕਿਸੇ ਦੀ ਮਿਹਨਤ ਦੀ ਗਾੜ੍ਹੀ ਕਮਾਈ ਦੇ ਵਿੱਚ ਲੋਕ ਕੋਈ ਦੂਜਾ ਠੱਗ ਸੇਂਧਮਾਰੀ ਕਰ ਜਾਂਦਾ। ਤੇ ਇਹਦੇ 'ਚ ਕਹਿ ਸਕਦੇ ਹਾਂ ਵੀ ਜਦੋਂ ਅੱਗੇ ਨੂੰ ਸ਼ੁਰੂਆਤ ਹੋ ਗਈ, ਜੇਕਰ ਕਿਸੇ ਨੂੰ ਕੋਈ ਕੁਛ ਦਿਨ ਦਿੱਕਤ ਆਈ ਤਾਂ ਭਾਈ ਘਬਰਾਇਓ ਨਾ, ਕਿਉਂਕਿ ਨਵਾਂ ਸਿਸਟਮ ਅਪਡੇਟ ਹੋ ਰਿਹਾ ਹੈ ਤੇ ਜ਼ਾਹਿਰ ਜਿਹੀ ਗੱਲ ਹੈ, ਕੁਛ ਦਿਨਾਂ ਦੇ ਵਿੱਚ ਇਹ ਠੀਕ ਵੀ ਹੋ ਜਾਊਗਾ।